ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਸਾਡਾ ਨੰਬਰ ਹੈ। ਜੀਵਨ ਨਾਮ ਮੇਰਾ ਤੇ ਪਿੰਡ ਬੁਰਜ ਲੱਦਾ। ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਿਹਾ ਹੈਗਾ, ਉੱਥੋਂ ਵੀ ਤੁਸੀਂ ਚੱਕ ਲਿਓ। ਤੇ ਅੱਜ ਆਪਾਂ ਹੁਣ ਕਰਦੇ ਆ ਬਾਈ ਜੀ ਉਹਨਾਂ ਨਾਲ ਗੱਲਬਾਤ। ਜਿਹੜੇ ਵੀਡੀਓ ਦੇ ਵਿੱਚ ਤੁਸੀਂ ਇਹ ਸਾਹਨ ਦੇਖ ਰਹੇ ਹੋ, ਬੁੱਲ ਦੇਖ ਰਹੇ ਹੋ, ਇਹ ਵਿਕਾਊ ਹੈਗੇ। ਤੇ ਬਾਈ ਜੀ ਹੁਣਾਂ ਤੋਂ ਆਪਾਂ ਜਾਣਕਾਰੀ ਲੈਣੇ ਸਾਰੀ ਇਹਨਾਂ ਦੀ। ਅਹ ਸਵਾਗਤ ਆ ਬਾਈ ਜੀ।
ਸਵਾਗਤ ਹੈ ਬਾਈ ਜੀ।
ਤੇ ਆਪਾਂ ਨੂੰ ਜਾਣਕਾਰੀ ਦੇ ਦਿਓ ਜੀ। ਪਹਿਲਾਂ ਤਾਂ ਇਸੇ ਕੱਟੇ ਬਾਰੇ ਦੱਸ ਦਈਏ, ਕਿੰਨੀ ਉਮਰ ਹੋ ਗਈ ਦੀ?
ਇਹਦੀ ਦੋ ਮਹੀਨੇ ਘੱਟ ਦੋ ਸਾਲ ਆ ਜੀ।
ਦੋ ਸਾਲ ਤੋਂ ਦੋ ਮਹੀਨੇ ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਪਹਿਲਾਂ ਆਪਾਂ ਬੋਈ ਦੀ ਬਾਅਦ ਚੋਂ ਜਾਣਕਾਰੀ ਲੈ ਲਾਂਗੇ, ਪਹਿਲਾਂ ਆਪਾਂ ਤੁਸੀਂ ਨਾਂ ਦੱਸ ਦਈਏ, ਆਪਾਂ ਬਾਅਦ ਚ ਭੁੱਲਣਾ ਜਾਈਏ ਨਾ।
ਨਾ, ਇਹ ਐਮ ਉਨੱਤੀ ਦਾ ਬੱਚਾ ਜੀ।
ਨਹੀਂ, ਤੁਸੀਂ ਆਪਣਾ ਨਾਂ ਦੱਸ ਦਿਓ ਪਹਿਲਾਂ।
ਲక్ష్ਮਣ ਦਾਸ ਸ਼ਰਮਾ ਸੁਖਾਨੰਦ।
ਸੁਖਾਨੰਦ। ਤੇ ਨੰਬਰ ਵੀ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਇਕਾਹਠ ਛਿਆਨਵੇਂ ਚਾਰ ਇਕਿਆਸੀ।
ਅਠਾਨਵੇਂ ਸੱਤ ਸੌ ਇਕਾਹਠ ਛਿਆਨਵੇਂ ਚਾਰ ਇਕਿਆਸੀ।
ਹਾਂਜੀ।
ਠੀਕ ਹੈ ਜੀ।
ਹਾਂ ਹਾਂਜੀ।
ਤੇ ਇਹ ਐਮ ਉਨੱਤੀ ਦਾ ਆ ਗਿਆ ਜੀ। ਠੀਕ ਹੈ ਜੀ।
ਹਾਂ,
ਤੇ ਇਹਦੇ ਮਾਂ ਦਾ ਕੋਈ ਦੁੱਧ ਦਾ ਰਿਕਾਰਡ ਆਪਾਂ ਨੂੰ ਪਤਾ ਹੋਵੇ?
ਦੁੱਧ ਦੀ ਮਾਂ ਨਵੈਸ਼ ਤੋਂ ਆਈ ਹੈ ਜੀ, ਉੱਨੀ ਲੀਟਰ ਦੁੱਧ ਕੱਢਿਆ ਉਹਨੇ।
ਉੱਨੀ ਲੀਟਰ ਦੁੱਧ ਕੱਢਿਆ ਉਹਨੇ।
ਹਾਂਜੀ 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 ਹਾਂ,
ਠੀਕ ਹੈ, ਇਹ ਐਮ ਉਨੱਤੀ ਦਾ ਬੱਚਾ ਆ ਗਿਆ ਹੈ ਨਾ। ਠੀਕ ਠੀਕ ਹੈ ਠੀਕ ਹੈ ਜੀ। ਤੇ ਦੋ ਸਾਲ ਤੋਂ ਦੋ ਮਹੀਨੇ ਉਮਰ ਦੱਸੀ ਘੱਟ ਆਪਾਂ ਨਾ।
ਦੋ ਮਹੀਨੇ ਘੱਟ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮਾੜਾ ਇਧਰ ਨੂੰ ਕਰਦੇ ਆਪਾਂ, ਸਿੰਗ ਦਿਖਾ ਦਈਏ ਚੰਗੀ ਤਰ੍ਹਾਂ।
ਹਾਂ ਹਾਂ
ਸਿੰਗ ਸੁੰਗ ਬਹੁਤ ਸੋਹਣਾ ਹੈਗਾ ਤੇ ਸਿਰ ਵੀ ਖੈਰ ਬਹੁਤ ਵਧੀਆ।
ਹਾਂ
ਬਾਕੀ ਇਹਦਾ ਬਾਨਾ ਇਹਨੇ ਹਨਾ, ਇਹਦਾ ਬੱਚਾ ਵੇਖੀ।
ਹਾਂ, ਬੱਚਾ ਜੀ ਹਜੇ ਤਾਂ। ਹਾਂ, ਦੰਦੀ ਦੁੱਧ ਵਾਲੇ ਖੀਰਾ, ਦੁੱਧ ਵਾਲੇ ਦੰਦ ਖੜੇ ਹਜੇ।
ਠੀਕ ਹੈ ਠੀਕ ਹੈ। ਜਿਹੜੇ ਮਾੜਾ ਜਿਹਾ ਦਿਖਾ ਦਈਏ ਪੱਟ ਕੇ ਆਪਾਂ ਜਾਂ ਹਾਂ, ਮਾੜਾ ਜਿਹਾ ਦਿਖਾ ਦਈਏ ਨਾ ਦੋਸਤੋ, ਚੈੱਕ ਕਰ ਲਿਓ।
ਹਾਂ ਹਾਂ ਹਾਂ, ਖਾ ਸਕਦੇ ਹੋ। ਹਾਂ ਹਾਂ, ਦੰਦ, ਹਾਂ, ਦੁੱਧ ਵਾਲੇ ਦੰਦ ਆ ਜੀ।
ਠੀਕ ਹੈ ਠੀਕ ਹੈ ਜੀ।
ਹਾਂ
ਚਲੋ ਬਾਕੀ ਜਿਨ੍ਹਾਂ ਨੂੰ ਜਾਣਕਾਰੀ ਉਹਨਾਂ ਨੇ ਇੰਨੇ ਜੀ ਸਿਆਣ ਲੈਣਾਗਾ।
ਹਾਂ, ਤੇ ਬਾਕੀ ਘਰੇ ਰੱਖਣ ਵਾਲੇ ਵੀਰ ਨੂੰ ਬਹੁਤ ਚੰਗੀ ਚੀਜ਼ ਹੈ ਇਹ।
ਤੇ ਠੀਕ ਹੈ ਠੀਕ ਹੈ। ਜਾਣੀ ਪਹਿਲ ਆਪਾਂ ਨੂੰ ਹੈਗੀ ਵੀ ਘਰੇ ਰੱਖਣ ਵਾਲੇ ਨੂੰ।
ਹੂੰ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਇਹਦਾ ਕੋਈ ਕੱਦ ਦਾ ਪਤਾ ਹੋਊਗਾ ਵੀ ਕਿੰਨਾ ਕੁ?
ਕੱਦ ਵੀ ਹੋਊਗਾ ਹੁਣ ਇਸ ਟਾਈਮ ਤੇ ਅਠਵੰਜਾ ਉਨਾਹਠ ਦੇ ਆਸੇ ਪਾਸੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਤੇ ਆ ਗਿਆ ਇਹ ਦੂਜਾ ਆਪਣਾ ਮੁਰਾ ਆ ਗਿਆ।
ਹਮ ਪੂਰਾ ਪਿਓਰ ਮੋਹਰਾ।
ਠੀਕ ਹੈ ਠੀਕ ਹੈ ਠੀਕ ਹੈ। ਮੁਰਾ ਨਸਲ ਦਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਇੱਧਰ ਆ ਜਾਓ ਜੀ।
ਇਹ ਆ ਗਈ ਆਪਣਾ, ਇਹ ਦੋ ਸਾਲ ਹੋ ਗਿਆ ਇਹਨੂੰ।
ਠੀਕ ਹੈ ਜੀ।
ਇਹ ਹਰਿਆਣੇ ਚੋਂ ਇਹ ਆਇਆ ਸੀ।
ਹਰਿਆਣੇ ਚ ਆਇਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਯੁਵਰਾਜ ਦਾ ਖਾਨਦਾਨ ਆ ਇਹ।
ਇਹਦਾ ਯੁਵਰਾਜ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਹੋਊ ਆਪਾਂ ਨੂੰ?
ਇਹਦੀ ਮਾਂ ਇੱਥੇ ਡੋਰ ਆ ਜੀ।
ਠੀਕ ਹੈ, ਬੰਦ ਡੋਰੀ ਦਾ।
ਹਾਂਜੀ ਹਾਂਜੀ ਹਾਂ, ਵੀਹ ਲੀਟਰ ਦੁੱਧ ਉਹਨੇ ਕੱਢਿਆ।
ਠੀਕ ਹੈ, ਵੀਹ ਲੀਟਰ।
ਹਾਂਜੀ, ਬਠਿੰਡੇ ਆਈ ਦੋ ਨਵੇਸ਼ਾਂ ਚੱਕੀਆਂ ਉਹਨੇ।
ਠੀਕ ਹੈ ਜੀ। ਦੋ ਨਮਾਇਸ਼ਾਂ ਚੱਕੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਉਮਰ ਦਾ ਕੋਈ ਅੰਦਾਜ਼ਾ ਹੋਵੇ ਆਪਣੇ?
ਉਮਰ ਦੀ ਹੋਊ ਜੀ ਹੁਣ ਚਾਰ ਦੰਦ ਆ ਜੀ ਇਹ।
ਚਾਰ ਦੰਦ ਹੈ।
ਹਾਂਜੀ ਹਾਂਜੀ ਹਾਂ, ਸੱਤ ਸਾਢੇ ਕੁ ਤਿੰਨ ਚਾਰ ਪੌਣੇ ਚਾਰ ਸਾਲ ਦੇ ਆਸੇ ਪਾਸੇ ਹੈ।
ਠੀਕ ਹੈ ਠੀਕ ਹੈ ਜੀ। ਮਾੜਾ ਜਿਹਾ। ਠੀਕ ਹੈ ਠੀਕ ਹੈ। ਅੰਦਾਜ਼ਾ ਹੀ ਨਹੀਂ ਦੇਗਾ ਇੰਨਾ ਕੁ।
ਹਾਂਜੀ, ਤੇ ਛਿਆਹਠ ਇੰਚ ਕੱਦ ਆ ਜੀ ਇਹਦਾ।
ਛਿਆਹਠ ਇੰਚ ਕੱਦ।
ਹਾਂਜੀ ਹਾਂਜੀ ਹਾਂ ਹਾਂਜੀ, ਪਿਓਰ ਮੋਹਰਾ ਜੀ ਇਹ ਹੈ ਜੀ।
ਠੀਕ ਹੈ ਜੀ। ਤੇ ਇਹ ਵੀ ਮੁਰਾ ਨਸਲ ਦਾ ਆ ਗਿਆ ਹਨਾ ਜੀ।
ਹਾਂ ਹਾਂ
ਠੀਕ ਹੈ ਜੀ ਠੀਕ ਹੈ। ਤੇ ਜੇ ਆਪਾਂ ਹੁਣ ਪਹਿਲਾਂ ਇਹਦੇ ਮੁੱਲ ਦੀ ਗੱਲ ਕਰ ਲਈਏ ਕਿ ਫੋਨ ਤੇ ਦੱਸਣਾ ਮੁੱਲ ਹੀ? ਕੋਈ ਗੱਲ ਨਹੀਂ, ਤੁਸੀਂ ਫੋਨ ਤੇ ਦੱਸ ਦਿਓ। ਤੇ ਬਾਕੀ ਆਪਾਂ ਇਹ ਦੱਸ ਦੇਣਾ ਵੀ ਕੋਈ ਬੜਾ ਜੇ ਕੋਈ ਵੀ ਫੋਨ ਲਾਉਂਦਾ ਹਨਾ, ਵੀ ਆਪਾਂ ਇਹਨੇ ਮੰਗਣਾ ਵੀ ਬੰਦੇ ਨੂੰ ਗਾਹਾਂ ਨੂੰ ਇਹੋ ਜਿਹਾ ਨਾ, ਵੀ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਉੱਨੀ ਕੀ ਹਾਂ ਬਸ ਗੱਲ ਕਰਨੀ ਹੈ, ਬਾਹਲੀ ਨਹੀਂ ਕਰਨੀ ਆਪਾਂ। ਹਾਂ ਹਾਂ ਹਾਂ, ਤੇ
ਬਸ ਸਹੀ ਹੈ ਸਹੀ ਹੈ ਜੀ। ਤੇ ਬਾਕੀ ਦੋਸਤੋ ਕਰ ਲਿਓ ਬਾਈ ਉਹਨਾਂ ਨਾਲ ਸੰਪਰਕ।
ਤੇ ਠੀਕ ਹੈ ਜੀ, ਤਾਂ ਕਰਕੇ।
ਬੱਚਿਆਂ ਨੇ ਬਾਹਰ ਜਾਣਾ, ਮੈਂ ਇਕੱਲਾ ਸੀ ਤੇ ਫਿਰ ਅਸੀਂ ਆਖਿਆ ਵੀ ਚੱਲ ਆਹ ਦੋ ਬਹੁਤ ਸ਼ੌਕ ਨਾਲ ਰੱਖੇ ਸਾਂ ਬੱਚੇ ਇਹ।
ਠੀਕ ਹੈ, ਠੀਕ ਹੈ।
ਹਾਂ
ਹਾਂ, ਇਹ ਤਾਂ ਮੈਂ ਅਹ, ਦੱਸ ਦਿਆਂ, ਮੈਂ ਆਪਣੇ ਦਰਸ਼ਕਾਂ ਨੂੰ ਮੈਂ ਹੀ ਦੱਸ ਦਿੰਦਾ ਵੀ ਮੈਂ ਵੀ ਆਉਂਦਾ ਰਿਹਾ ਇੱਥੇ ਤੇ ਬਹੁਤ ਟਾਈਮ ਦੇ ਰੱਖੇ ਹੋਏ ਹੈਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਪਹਿਲੇ ਬਾਈ ਨਾਲ ਗੱਲ ਕਰੀ, ਮੈਂ ਘਰ ਵੇਖਣ ਸਾਰੀ, ਮੈਂ ਕਿਹਾ ਮੈਂ ਆਇਆ ਹਾਂ ਪਹਿਲਾਂ ਇੱਥੇ। ਪਹਿਲਾਂ ਕਹਾਂ ਫੋਨ ਤੇ ਗੱਲ ਹੋਈ ਸੀ, ਪਹਿਲਾਂ ਪਤਾ ਨਹੀਂ ਸੀ ਬਾਈ ਇਹਦਾ।
ਹਾਂ ਹਾਂ
ਹਾਂ, ਤੇ ਮਾੜਾ ਖੋਲ ਕੇ ਦਿਖਾ ਦਿੰਦੇ ਹਾਂ ਬਤੌਰ ਕੇ।
ਆਜੋ ਵੀ।
ਦੇਖ ਲਓ ਦੋਸਤੋ, ਬਹੁਤ ਵਧੀਆ ਸਾਹਣ ਆ, ਘਰੇ ਰੱਖਣ ਵਾਸਤੇ ਵਧੀਆ ਸਾਹਣ ਹੈਗੇ। ਕਰ ਲਿਓ ਬਾਈ ਨਾਲ ਸੰਪਰਕ। ਬਾਈ ਦਾ ਨੰਬਰ ਆਪਾਂ ਨਾ ਸਕਰੀਨ ਦੇ ਥੱਲੇ ਵੀ ਚੱਲ ਰਿਹਾ ਹੈਗਾ, ਉੱਥੋਂ ਵੀ ਤੁਸੀਂ ਚੈੱਕ ਕੇ ਤੇ ਆਪਾਂ ਸੰਪਰਕ ਕਰ ਲਿਓ। ਬਾਹ ਮੋੜ ਲਿਆ ਬਾਈ, ਕਰ ਲਓ ਚੈੱਕ ਦੋਸਤੋ। ਅਹ ਕੱਦ ਕਿੰਨਾ ਦੱਸਿਆ ਆਪਾਂ ਇਹਦਾ?
ਛਿਆਹਠ ਇੰਚ ਕਰਦਾ ਜੀ ਇਹਦਾ, ਫੱਟੀ ਮਾਰਵਾ।
ਛਿਆਹਠ ਇੰਚ ਕੱਦ ਹਨਾ, ਫੱਟੀ ਮਾਰਵਾ। ਠੀਕ ਹੈ ਜੀ। ਤੇ ਜੇ ਤੁਸੀਂ ਦੋਸਤੋ ਆਪਾਂ ਇਹਦੇ ਮਾਂ ਦਾ ਰਿਕਾਰਡ ਚੈੱਕ ਕਰਨਾ ਵੀ ਤਾਂ ਵੀ ਡੋੜ ਬਾਈ ਜੀ ਨੂੰ ਦੱਸ ਦਿਆ, ਮੱਝ ਉੱਥੋਂ ਚੈੱਕ ਵੀ ਕਰ ਸਕਦੇ ਆ। ਤੇ ਉਹ ਆ ਗਿਆ ਜੀ ਐਮ ਉਨੱਤੀ ਦਾ ਹਨਾ।
ਹਾਂਜੀ,
ਰੇਟ ਇਹਦਾ ਵੀ ਆਪਾਂ ਫੋਨ ਤੇ ਕਰਨਾ ਹੈ,
ਇਹ ਆ ਜੀ, ਇਹ ਸੱਠ ਦਾ ਦੇ ਦਾਂਗੇ।
ਇਹ ਸੱਠ ਦਾ ਦੇ ਦੇਣਾ ਹੈ।
ਹਾਂਜੀ, ਬਾਹਰ ਹਲਾਉਣੇ ਵਾਲੇ।
ਠੀਕ ਹੈ ਜੀ। ਬਾਕੀ ਠੀਕ ਹੈ, ਕੋਈ ਮਾੜੀ ਮੋਟੀ ਰਾਇ ਦਾ।
ਹਾਂ, ਕੋਈ ਮਾਨਤਾ ਨਾ ਹੋਊਗਾ।
ਠੀਕ ਹੈ, ਠੀਕ ਹੈ।
ਹਾਂ,
ਲਿਆਓ ਇੱਧਰ, ਲਿਆਓ ਜੀ ਬਾਹਰ। ਠੀਕ ਹੈ ਦੋਸਤੋ, ਸੱਠ ਦਾ ਬਾਈ ਕਹਿੰਦੇ ਹੈਗੇ ਤੇ ਬਾਈ ਉਹਨਾਂ ਦੇ ਮਾਨ ਤਾਨ ਵੀ ਜ਼ਰੂਰ ਕਰਾਂਗੇ।
ਸੋਟੀ ਹੱਕ।
ਕਰ ਲਓ ਚੈੱਕ। ਇਹ ਹੈਗਾ ਜੀ ਦੋ ਸਾਲ ਤੋਂ ਦੋ ਮਹੀਨੇ ਘੱਟ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਐਮ ਉਨੱਤੀ ਦਾ ਬੱਚਾ। ਕਾਬਾ ਮੋੜ ਲਓ ਬਾਈ, ਕਰ ਲਓ ਦੋਸਤੋ ਚੈੱਕ।
ਬਹੁਤ ਠੰਡੇ ਸਮੇਂ ਦੇ ਆ, ਕੋਈ ਬੁੜੀ ਖੋਲੀ ਫਿਰੇ, ਕੁੜੀ ਖੋਲੀ ਫਿਰੇ
ਠੀਕ ਹੈ, ਠੀਕ ਹੈ। ਹਾਂ, ਨਹੀਂ ਪਤਾ ਲੱਗਦਾ ਵੈਸੇ, ਸਾਹ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ। ਕੋਈ ਮੈਂ ਆਇਆ ਖੜਾਂਗਾ, ਕੋਈ ਉਹ ਨਹੀਂ ਕੀਤਾ ਇਹਨਾਂ ਨੇ। ਤੇ ਕਰ ਲਿਓ ਬਾਈ ਨਾਲ ਸੰਪਰਕ ਤੇ ਛੋਟ ਵੀ ਬਾਈ ਹੁਣੇ ਕਰ ਦੇਣਗੇ।
ਹੈ।
ਕਰ ਲਿਓ ਦੋਸਤੋ ਸੰਪਰਕ ਬਾਈ ਹੁਣਾਂ ਨਾਲ ਤੇ ਮੈਨੂੰ ਦਿਓ ਇਜਾਜ਼ਤ, ਮਿਲਦਾ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ।
ਅਰੇ।
ਧੰਨਵਾਦ ਜੀ।